Jalalabad ਦੇ ਸਾਬਕਾ ਵਿਧਾਇਕ ਅਤੇ ਉੱਘੇ ਸਮਾਜ ਸੇਵੀ Raminder Singh ਆਵਲਾ ਬੀਤੇ ਦਿਨੀ Jalalabad ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਦਾ ਜਾਇਜ਼ਾ ਲੈਣ ਪੁੱਜੇ, ਉੱਥੇ ਹੀ Jalalabad ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ ਵੀ ਕਿਸਾਨ ਵੀਰਾਂ ਦਾ ਦਰਦ ਜਾਣਨ ਲਈ ਪੁੱਜੇ। ਉਹਨਾਂ ਨੇ ਕਿਹਾ ਕਿ ਕਿਸਾਨ ਵੀਰਾਂ ਨੂੰ ਬਣਦਾ ਮੁਆਵਜ਼ਾ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਹੈ। ਉਹਨਾਂ ਨੇ ਨਾਲ ਹੀ ਆਪਣੇ ਇੱਕ ਟਰੈਕਟਰ ਟਰਾਲੀ ਜੋ ਕਿ ਪਸ਼ੂਆਂ ਦੇ ਲਈ ਅਚਾਰ ਦਾ ਭਰ ਕੇ ਲਿਆਏ ਅਤੇ ਕਿਸਾਨ ਵੀਰਾਂ ਨੂੰ ਸਮਰਪਿਤ ਕੀਤਾ। ਉੱਥੇ ਹੀ ਉਹਨਾਂ ਕਿਹਾ ਕਿ ਜੇ ਕਿਸੇ ਵੀ ਲੋੜਵੰਦ ਨੂੰ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵਜੋਂ ਮਨਜੀਤ ਸਿੰਘ ਚਾਵਲਾ ਅਤੇ ਸ਼ੰਟੀ ਕਪੂਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਆਓ ਹੁਣ ਤੁਹਾਨੂੰ ਮਿਲਾਉਂਦੇ ਹਾਂ ਸਾਬਕਾ ਵਿਧਾਇਕ Raminder Singh ਆਵਲਾ ਨਾਲ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ।
ਟਾਈਮ ਮੌਜੂਦਾ ਪੈ ਚੁੱਕਾ ਹੈ। ਇਹ ਔਖਾ ਸਰ, ਇਹ ਸਰ ਹੁਣ ਇੰਨਾ ਨਾ ਦਿਸਦਾ ਵਾ, ਸਾਰੀ ਗੁਲੀ 'ਚ ਪਾਣੀ ਪੈ ਗਿਆ, ਡੇਢ ਝੋਨਾ ਆਇਆ ਖੜਾ।
ਲਗਭਗ ਜੀ ਦੋ ਹਜ਼ਾਰ ਕਿੱਲਾ ਹੋ ਜਾਂਦਾ।
ਹੋ ਜਾਂਦਾ, ਪਾਣੀ ਚੜ ਜਾਂਦਾ।
ਬਹੁਤ ਮਾੜਾ।
ਅਜੇ ਸਰ ਚੜੀ ਜਾਂਦਾ, ਅੱਜ ਦੋ ਫੁੱਟ ਪਾਣੀ ਵੱਧ ਗਿਆ।
ਕੰਮ ਹੋਇਆ ਸੀਗਾ ਇੱਥੇ।
ਮੁਆਵਜ਼ਾ ਤਾਂ ਨਹੀਂ ਮਿਲਿਆ ਸੀ?
ਨਹੀਂ ਜੀ।
ਪਿਛਲੀ ਸਰ ਕੀ ਅਠਾਹਠ ਅਠਾਹਠ ਸੌ ਰੁਪਈਆ ਮਿਲਿਆ।
ਵੀਡੀਓ ਵਿੱਚ ਆ
ਅਠਾਹਠ ਸੌ ਤੇ ਤਾਂ ਖਰਚਾ ਹੀ ਆ ਜਾਂਦਾ।
ਚਾਰ ਹਜ਼ਾਰ ਪੰਤਾਲੀ ਸੌ ਰੁਪਏ ਲਵਾਈ ਹੈਗੀ ਹੈ, ਲਵਾਈ ਚੋਂ ਲਵਾਈ ਪੂਰੇ। ਹੁਣ ਤਾਂ ਸਾਰਾ ਖਰਚਾ ਹੋਇਆ ਪਿਆ, ਹੁਣ ਸਿਰਫ ਵੱਢਣਾ ਹੀ ਸੀ, ਇੱਕ ਸਪਰੇਅ ਹੋਣੀ ਸੀ। ਸਾਰਾ ਹੁਣ ਖਰਚਾ ਜਿਹੜਾ ਹੋਇਆ ਪਿਆ ਵੀਹ ਪੱਚੀ ਹਜ਼ਾਰ ਕਿੱਲੇ ਦਾ, ਉਹ ਸਾਰਾ ਇਸ ਟਾਈਮ ਕਰ ਚੁੱਕੇ ਨੇ ਕਿਸਾਨ। ਹੁਣ ਸਾਰਾ ਨੁਕਸਾਨ ਹੀ ਹੈ।
ਜਿਹੜਾ ਲੱਖ ਰੁਪਏ ਠੇਕਾ ਦਿੱਤਾ ਪੰਚਾਇਤ ਨੂੰ,
ਜਿਹੜੇ ਠੇਕੇ ਹੋਏ ਉਹ ਠੇਕੇ ਵਾਲੇ ਉਹ ਉਹ ਵੀ ਸਾਰੇ ਨੁਕਸਾਨ ਉਹਨਾਂ ਦਾ ਸਾਰਾ ਹੋ ਗਿਆ।
ਬਹੁਤ ਠੇਕੇ ਵਾਲੇ ਬਹੁਤ ਹੈਗੇ ਆ ਜੀ, ਕੁਛ ਵੀਰ।
ਸੱਤਰ ਸੱਤਰ ਹਜ਼ਾਰ ਰੁਪਈਆ।
ਇਹ ਅਸੀਂ ਮੁਆਵਜ਼ੇ ਦੀ ਵੀ ਗੱਲ ਕਰਦੇ ਹਾਂ।
ਠੀਕ ਹੈ ਸਰ।
ਡੰਗਰਾਂ ਲਈ ਚਾਰਾ, ਜੇ ਕਿਸੇ ਗਰੀਬ ਦੇ ਕੋਲ ਰਾਸ਼ਨ ਨਹੀਂ ਹੈਗਾ ਸਾਨੂੰ ਦੱਸ ਦਿਓ, ਉਹ ਅਸੀਂ ਲੈ ਕੇ ਆਏ ਹਾਂ। ਠੀਕ ਹੈ। ਜਿੰਨਾ ਕਹੋਗੇ, ਕੱਲ ਪਰਸੋਂ ਚੌਥ ਹਫਤਾ, ਜਿੰਨਾ ਕਹੋਗੇ ਅਸੀਂ ਤੁਹਾਨੂੰ ਭੇਜਾਂਗੇ।
ਸਰ, ਬਹੁਤ ਤੁਹਾਡਾ ਧੰਨਵਾਦ ਹੈ। ਅੱਗੇ ਵੀ ਸਾਡਾ ਪਿੰਡ ਦਾ ਬਹੁਤ ਤੁਹਾਡਾ, ਅਸੀਂ ਅਸੀਂ ਤਾਂ ਸਾਰੀ ਉਮਰ ਨਹੀਂ
ਹੋਰ ਜੋ ਚੀਜ਼ ਚਾਹੀਦੀ ਦੱਸੋ।
ਸਾਡੇ ਨਾ ਦੋ ਤਰਿਆਂ ਤੱਕ ਨਹੀਂ ਤੁਹਾਨੂੰ ਭੁੱਲ ਸਕਦੇ, ਜਿਹੜੇ ਸਾਨੂੰ ਛੱਪੜ ਦੇ ਗਏ ਜੇ ਸਰ, ਸਭ ਤੋਂ ਵੱਡੀ ਮੁਸੀਬਤ ਸੀ ਸਾਡੇ ਪਿੰਡ ਦੀ, ਉਹ ਤੁਸੀਂ ਸਾਡੀ ਆ ਕੇ ਕੱਢੀ, ਸਾਡਾ ਪਿੰਡ ਜਿਹੜਾ ਅੱਜ ਸੌਖਾ ਹੈ।
ਸਾਡੇ ਪਿੰਡ ਦਾ ਸੌਖਾ ਹੈ ਅੱਜ।
ਨਹੀਂ ਤਾਂ ਸਾਡੀ ਗਲੀਆਂ 'ਚ ਪਾਣੀ ਖੜਾ ਰਹਿੰਦਾ ਸੀ।
ਉਹ ਆਪ ਸਾਰਿਆਂ ਨੇ ਬਹੁਤ ਮਿਹਨਤ ਕਰਕੇ।
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਜਿਹੜਾ ਤੁਸੀਂ ਆਪਣੀ ਜੇਬ 'ਚ ਪਹਿਲਾਂ ਹੀ ਦੇ ਕੇ ਗਏ, ਐਮਐਲ ਤੇ ਚਲੋ ਬਾਅਦ ਦੀ ਗੱਲ ਸੀ।
ਮੌਕੇ ਤੇ ਛੱਪੜ ਬਣਾਤਾ ਸੀ।
ਚਲੋ
ਉਹ ਮਾਲਕ ਨੇ ਵਧੀਆ ਤੁਹਾਡੀ।
ਕੋਈ ਨਹੀਂ, ਹੋਰ ਜੋ ਮਦਦ ਚਾਹੀਦੀ ਅਸੀਂ ਤੁਹਾਨੂੰ।
ਬਸ ਠੀਕ ਹੈ ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ।
ਜਿਹੜਾ ਸਾਡਾ ਸਹਿਯੋਗ ਦੇ ਰਹੇ ਜੇ, ਸਾਡੇ ਕੋਲ ਆਏ ਤੁਸੀਂ, ਅਸੀਂ ਬਹੁਤ ਬਹੁਤ
ਫਰਜ਼ ਬਣਦਾ।
ਸਰ, ਸਾਨੂੰ ਤਾਂ ਕਦੇ ਜੰਗ ਦੀ ਮਾਰ ਕਦੇ ਪਾਣੀ ਦੀ ਮਾਰ।
ਇਹ ਅੱਠ ਨੌ ਪਿੰਡਾਂ ਦੀ ਪੈਲੀ ਲੱਗਦੀ ਜੀ।
ਇੱਕ ਸਾਡੇ ਬੱਚੇ ਮਹੀਨਾ ਮਹੀਨਾ, ਜਿਵੇਂ ਹੁਣ ਮਹੀਨਾ ਸਕੂਲ ਬੰਦ ਰਹੇ ਨੇ, ਅੱਗੇ ਮਹੀਨਾ ਜੰਗ ਵੇਲੇ ਦੋ ਦੋ ਮਹੀਨੇ ਬੰਦ ਰਹੇ ਸਕੂਲ, ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਏ।
ਸਾਡੇ ਸਕੂਲ
ਫਿਰ ਪਰਸੈਂਟ ਕੀ ਬਣਨ ਬੱਚਿਆਂ ਦੇ?
ਸਰ, ਦੂਸਰੀ
ਬੱਚਿਆਂ ਦੇ ਉਹਨੇ ਕੋ ਬਣਨੇ ਨੇ ਪਰਸੈਂਟ, ਨੌਕਰੀ ਨਹੀਂ ਮਿਲਦੀ। ਜਿਹੜੇ ਉਤਲੇ ਪਿੰਡਾਂ ਵਾਲੇ ਉਹਨਾਂ ਦੇ ਸਕੂਲ ਪੜ੍ਹਾਈ ਚੰਗੀ ਕਰ ਜਾਂਦੇ ਨੇ, ਉੱਪਰ ਲੱਗ ਜਾਂਦੇ ਬਾਰਡਰ ਪੱਟੀ ਸਾਰੀ ਜਿਹੜੀ ਉਹ ਸਾਡੇ ਐਵੇਂ ਰਹਿ ਜਾਂਦੀ ਨੇ।
ਥੋੜਾ ਜਿਹਾ ਪਾਣੀ ਆ ਜਾਊਗਾ ਨਾ ਹੁਣ, ਉੱਪਰ ਸਾਡਾ ਉਹ ਵੀ ਰਸਤਾ ਬੰਦ ਹੋ ਜਾਏਗਾ, ਇਹ ਵੀ ਬੰਦ ਹੀ ਹੈ ਲਗਭਗ। ਸਾਡੀ ਢਾਣੀ ਬਹੁਤ ਖਰਾਬ ਹੈ।
ਇੱਥੇ ਹੀ ਤਾਂ ਮੈਨੂੰ ਇੱਥੇ ਹੀ ਪਾਣੀ ਫੁੱਲ ਆ ਗਿਆ ਸੀ ਨਾ, ਤੱਕ ਆ ਗਿਆ ਸੀ ਪਾਣੀ।
ਜੇ ਪਾਣੀ
ਇੱਥੇ ਉੱਪਰ ਆ ਗਏ ਸੀ, ਮਿੱਟੀ ਸੱਟੀ ਸੀ ਉੱਤੇ।
ਠੀਕ ਹੈ।
ਚੜ ਗਿਆ ਸੀ ਬੰਨ।
ਠੀਕ। ਰਾਸ਼ਨ ਦੀ ਲੋੜ ਪਵੇ ਬਾਰਡਰ ਦੇ ਉੱਤੇ ਖੜੇ ਆ ਪਿੰਡ ਖੀਵੇ ਦੇ ਵਿੱਚ ਜੀ। ਬਹੁਤ ਜਿਹੜੇ ਹਾਲਾਤ ਨੇ ਮਾੜੇ ਆ ਪਾਣੀ ਦੇ ਜੀ। ਤਕਰੀਬਨ ਦੋ ਹਜ਼ਾਰ ਕਿੱਲਾ ਖਰਾਬ ਹੋ ਗਿਆ। ਤੇਈ ਚ ਇਸ ਤੋਂ ਵੀ ਜ਼ਿਆਦਾ ਖਰਾਬ ਹੋਇਆ ਸੀ ਉਸ ਤੋਂ ਪਹਿਲਾਂ। ਅੱਜ ਤੀਜਾ ਸਾਲ ਹੋ ਗਿਆ ਫਸਲਾਂ ਮਰਦੀਆਂ ਪਈਆਂ। ਲੱਖ ਲੱਖ ਰੁਪਈਆ ਕਈਆਂ ਨੇ ਇੱਥੇ ਠੇਕਾ ਦਿੱਤਾ ਸਰਕਾਰ ਨੂੰ ਜੀ, ਸਰਕਾਰੀ ਜ਼ਮੀਨਾਂ ਵੀ ਲਈਆਂ। ਅਸੀਂ ਮੰਗ ਕਰਦੇ ਹਾਂ ਕਿ ਦੋ ਲੱਖ ਰੁਪਈਆ ਘੱਟੋ ਘੱਟ ਕਿੱਲੇ ਦਾ ਮੁਆਵਜ਼ਾ ਮਿਲਣਾ ਚਾਹੀਦਾ। ਪਿੰਡ ਵਾਲਿਆਂ ਦੀ ਮੰਗ ਹੈ ਚਾਰੇ ਦੀ, ਉਹ ਅਸੀਂ ਚਾਰਾ ਨਾਲ ਲੈ ਕੇ ਆਏ ਹਾਂ ਉਹ ਚਾਰੇ ਦੀ ਜਾਂ ਰਾਸ਼ਨ ਦੀ ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਅਸੀਂ ਆਪਦੇ ਕੋਲੋਂ ਪ੍ਰੋਵਾਈਡ ਕਰਾਵਾਂਗੇ, ਦੇਵਾਂਗੇ ਔਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ। ਸਰ, ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਰਕਾਰ ਦਾ ਕੰਮ ਹੈ, ਲੋਕਾਂ ਨੇ ਚੁਣੀ ਹੈ, ਲੋਕਾਂ ਦੀ ਸਰਕਾਰ ਹੈ, ਲੋਕਾਂ ਦੀ ਅੱਜ ਮੁਸੀਬਤ ਹੈ ਤੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ।
ਉਹ ਕਾਰਨ ਸਾਰੇ ਹੈਗਾ ਵੀ ਇੱਕ ਨਾ ਜਿਹੜੀਆਂ ਕੱਚੀਆਂ ਜ਼ਮੀਨਾਂ ਨੇ, ਉਹਨਾਂ ਦਾ ਸਾਨੂੰ ਮੁਆਵਜ਼ਾ ਕਦੇ ਮਿਲਿਆ ਹੀ ਨਹੀਂ। ਅੱਗੇ ਪਹਿਲਾਂ ਜਦੋਂ ਕਾਂਗਰਸ ਸਰਕਾਰਾਂ ਰਹੀਆਂ ਨੇ, ਉਦੋਂ ਸਾਨੂੰ ਮਿਲਦਾ ਰਿਹਾ, ਤੇ ਜਦੋਂ ਦੀ ਆ ਹੁਣ ਝਾੜੂ ਵਾਲੀ ਸਰਕਾਰ ਆਈ ਹੈ, ਸਾਡੇ ਤੇਈ 'ਚ ਜਿਹੜਾ ਨੁਕਸਾਨ ਹੋਏ ਨੇ ਸਾਨੂੰ ਕੁਝ ਨਹੀਂ ਮਿਲਿਆ।
ਨਹੀਂ ਮਿਲਿਆ,
ਪੱਕੀਆਂ ਵਾਲਿਆਂ ਨੂੰ ਕੋਈ ਵਿੱਚ ਦਸ ਪਰਸੈਂਟ ਜਾਂ ਪੰਜ ਸੱਤ ਪਰਸੈਂਟ ਮਿਲਿਆ, ਬਾਕੀ ਤੇ ਕਿਸੇ ਨੂੰ ਨਹੀਂ ਮਿਲਿਆ।
ਸਰ, ਇਹਦੇ ਬਾਰੇ ਤੁਸੀਂ ਕੋਈ ਸੋਚੋ।
ਬਿਲਕੁਲ ਬਿਲਕੁਲ, ਕੱਚੀਆਂ ਪੈਲੀਆਂ ਜਿਹੜੀਆਂ ਪੱਕੀਆਂ ਵੀ ਕਰਾਂਗੇ।
ਕੱਚੀਆਂ ਪੈਲੀਆਂ
ਅਸੀਂ ਆਪਦੇ ਇਲੈਕਸ਼ਨ ਮੈਨੀਫੈਸਟੋ 'ਚ ਵੀ ਦਿੱਤਾ ਹੋਇਆ। ਅਸੀਂ ਇਹ ਇਹ ਮ- ਮਸਲਾ ਹੱਲ ਹੋਣਾ ਬਹੁਤ ਜ਼ਰੂਰੀ ਹੈ ਔਰ ਬਾਰਡਰ ਤੇ ਇਹ ਸਭ ਤੋਂ ਵੱਡਾ ਮਸਲਾ ਹੈ।
ਕਾਰਨ ਸਾਰੇ ਹੈਗਾ ਕਿ ਜੇ ਜਿਹੜੇ ਡੁੱਬ ਜਾਂਦੇ ਨੇ ਉਹ ਰਹਿ ਜਾਂਦੇ ਨੇ, ਜਿਹੜੇ
ਨਹੀਂ, ਉਹ ਲੈ ਜਾਂਦੇ।
ਠੀਕ ਹੈ, ਆਪਾਂ ਸਿੱਧੇ ਨਿਕਲਾਂਗੇ।